ਸੁਰੱਖਿਆ ਗਾਰਡ ਵੱਲੋਂ ਚਾਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਹੈ। ਉਹ ਕੋਸ਼ਿਸ਼ ਕਰਨਗੇ ਕਿ ਇਹ ਮਾਮਲਾ ਜਲਦੀ ਸੁਲਝਾ ਲਿਆ ਜਾਵੇ।
ਲੱਗ ਗਏ।
ਅੱਛਾ, ਕੀ ਨਾਮ ਹੈ ਜੀ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਤੁਸੀਂ ਕਿਹਦੇ ਨਾਲ ਸਿਕਿਉਰਿਟੀ 'ਚ, ਕਿੰਨੇ ਜਣੇ ਸਿਕਿਉਰਿਟੀ 'ਚ ਲੱਗੇ ਹੋਏ ਨੇ ਮਾਨ ਸਾਹਿਬ ਨਾਲ?
ਮੈਂ ਸ਼੍ਰੀਮਾਨ ਭਗਵੰਤ ਮਾਨ ਜੀ ਨਾਲ, ਐਮਪੀ ਸੰਗਰੂਰ, ਉਹਨਾਂ ਨਾਲ ਸਿਕਿਉਰਿਟੀ ਦੇ ਵਿੱਚ ਹਾਂ।
ਤੇ ਕਿਹੜੀ ਫੋਰਸ ਦੇ ਵਿੱਚ ਹੋਏ ਨੇ, ਪੁਲਿਸ 'ਚ, ਕਮਾਂਡੋ 'ਚ?
ਮੈਂ ਕਮਾਂਡੋ ਦੇ ਵਿੱਚ ਹਾਂ।
ਕਿੰਨੇ ਜਣੇ ਨੇ ਕਮਾਂਡੋ ਦੇ ਤੇ ਪੁਲਿਸ ਦੇ ਮਾਨ ਸਾਹਿਬ ਨਾਲ?
ਕਮਾਂਡੋ ਦੇ ਅੱਗੇ 6 ਬੰਦੇ ਕਮਾਂਡੋ ਦੇ ਨੇ, 6 ਜ਼ਿਲ੍ਹੇ ਦੇ ਨੇ, ਡਿਸਟ੍ਰਿਕਟ ਪੁਲਿਸ ਦੇ।
ਟੋਟਲ 12 ਬੰਦੇ ਨੇ?
12 ਬੰਦੇ total।
24 ਘੰਟੇ ਨਾਲ ਰਹਿੰਦੇ ਨੇ?
ਹਾਂਜੀ, 24 ਘੰਟੇ ਨਾਲ।
ਤੇ ਕੀ ਐਪੀਸੋਡ ਹੋਇਆ ਸੀਗਾ ਜਦੋਂ ਮਾਨ ਸਾਹਿਬ ਉੱਥੇ ਸੰਸਕਾਰ ਤੇ ਗਏ ਸੀ?
ਕੱਲ ਅਸੀਂ ਸੰਸਕਾਰ ਤੇ ਗਏ ਸੀ ਆਪਣੇ ਐਮਐਲਏ ਪੰਡੋਰੀ ਸਾਹਿਬ ਦੇ, ਪੰਡੋਰੀ ਉਹਨਾਂ ਦੇ ਪਿਤਾ ਜੀ ਦੇ। ਉਹਨਾਂ ਦੇ ਪਿਤਾ ਜੀ ਸੰਸਕਾਰ ਤੇ ਗਏ ਸੀ। ਸੰਸਕਾਰ ਕਰਨ ਤੋਂ ਬਾਅਦ ਜਿਵੇਂ ਅਸੀਂ ਗੇਟ ਤੋਂ ਬਾਹਰ ਨਿਕਲੇ ਤੇ ਚਾਰ ਪੰਜ ਬੰਦੇ ਸੀ ਇਹ, ਇਹਨਾਂ ਨੇ ਮਾਨ ਸਾਹਿਬ ਤੇ ਹਮਲਾ ਕੀਤਾ।
ਕਿਵੇਂ ਕੀਤਾ? ਯਾਨੀ ਕਿ ਪਹਿਲਾਂ ਨਾਰਾ ਮਾਰ
ਇਹ ਹਾਂ, ਨਾਰੇ ਮਾਰਦੇ ਹੋਏ ਅੱਗੇ ਆਏ, ਸ਼ੀਸ਼ੇ ਦੇ ਹੱਥ ਮਾਰਨੇ ਸ਼ੁਰੂ ਕੀਤੇ, ਮਾਨ ਸਾਹਿਬ ਨੂੰ ਗੱਡੀ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰੀ ਇਹਨਾਂ ਨੇ।
ਓਕੇ, ਤੁਹਾਡੇ ਨਾਲ ਕਿਸ ਤਰ੍ਹਾਂ ਦੀ ਕੋਈ ਹੱਥ ਪਾਈ ਕੀ ਕੀਤੀ?
ਮੇਰੇ ਨਾਲ ਉਹਨਾਂ ਹੱਥਾਪਾਈ ਕੀਤੀ ਹੈ। ਤੁਸੀਂ ਮਾਨ ਸਾਹਿਬ ਨੂੰ ਸੇਵ ਕੀਤਾ ਤਾਂ ਉਹਨਾਂ ਨੇ ਮੈਨੂੰ ਗਲੇ ਤੋਂ ਫੜ ਲਿਆ ਤੇ ਮੈਨੂੰ ਘੜੀਸ ਕੇ ਪਿੱਛੇ ਲੈ ਗਏ, ਜਿਹਦੇ ਵਿੱਚ ਮੇਰੀ ਵਰਦੀ ਦੇ ਫਟ ਗਈ, ਸਫਾਰੀ ਸੂਟ ਤੇ।
ਕੀ ਕਾਰਵਾਈ ਤੁਸੀਂ ਕੀ ਲਿਖਵਾਈ ਹੈ ਔਰ ਕਿਹਨਾਂ ਦੇ ਖਿਲਾਫ ਕਾਰਵਾਈ ਕਰਾਈ ਹੈ?
ਇਹ ਅਸੀਂ ਪੰਜ ਬੰਦੇ ਸੀ, ਇਹਨਾਂ ਦੇ ਖਿਲਾਫ ਕਾਰਵਾਈ ਲਿਖਵਾਈ ਹੈ।
ਤਾਂ ਮਾਨ ਸਾਹਿਬ ਨੇ ਤੁਹਾਨੂੰ ਕਿਹਾ ਸੀ ਜਾਂ ਕਿਵੇਂ ਤੁਸੀਂ?
ਨਹੀਂ, ਮਾਨ ਸਾਹਿਬ ਨੇ ਸਾਨੂੰ ਕੋਈ ਨਹੀਂ ਕਿਹਾ। ਇਸ ਮੈਂ ਆਪਣੇ ਵੱਲੋਂ ਲਿਖਵਾਈ ਹੈ। ਹਾਂਜੀ, ਕਿਉਂਕਿ ਅਸੀਂ ਗਨਮੈਨ ਆ, ਕਿਸੇ ਨਾਲ ਵੀ ਹੋ ਸਕਦੇ ਨਾ। ਇਕੱਲੇ ਮਾਨ ਸਾਹਿਬ ਨਾਲ ਨਹੀਂ, ਇਦਾਂ ਨਹੀਂ ਹੈ। ਤੇ ਅਸੀਂ ਆਪਣੇ ਵੱਲੋਂ ਕਰਵਾਈ ਹੈ ਕਾਰਵਾਈ।
ਵੀ ਕੋਈ ਉਹ ਗੱਲਬਾਤ ਦੇ ਤਰੀਕੇ ਦੇ ਮੂਡ ਨਾਲ ਨਹੀਂ ਆਏ?
ਨਹੀਂ, ਬਿਲਕੁਲ ਉਹ ਹਮਲਾ ਕਰਨ ਦੇ ਮੂਡ ਸੀ।
ਕਿਵੇਂ ਕਿਵੇਂ ਸ਼ੁਰੂਆਤ ਕੀਤੀ, ਪਹਿਲਾਂ ਕੀ ਕਰਨਾ ਸ਼ੁਰੂ ਕੀਤਾ ਉਹਨਾਂ ਨੇ, ਕਿਵੇਂ ਬਹਿਸ ਸ਼ੁਰੂ ਹੋਈ?
ਬਹਿਸ ਸ਼ੁਰੂ ਹੋਈ, ਉਹ ਨਾਰੇ ਮਾਰਦੇ ਅੱਗੇ ਤੋਂ ਆਏ ਗੱਡੀ ਤੋਂ ਤੇ ਆ ਆ ਕੇ ਗੱਡੀ ਦੇ ਅੱਗੇ ਖੜ ਗਏ ਤੇ ਸ਼ੀਸ਼ੇ ਭੰਨਣ ਲੱਗ ਗਏ, ਸ਼ੀਸ਼ੇ ਦੇ ਹੱਥ ਮਾਰਨ ਲੱਗ ਗਏ। ਮਾਨ ਸਾਹਿਬ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀ ਉਹਨਾਂ ਨੇ, ਅਸੀਂ ਉਹਨਾਂ ਨੂੰ ਰੋਕਿਆ।
ਉਹ ਕੁਝ ਬੋਲ ਵੀ ਰਹੇ ਸੀਗੇ ਗਲਤ?
ਹਾਂ, ਨਾਰੇ ਲਾ ਰਹੇ ਸੀ ਉਹ।
ਗਾਲੀ ਗਲੋਚ ਵੀ ਹੋਈ ਹੈ?
ਹਾਂਜੀ।
ਇਹ ਹੈ, ਪਹਿਲੀ ਗੱਲ ਤਾਂ ਇਸ ਦਿਨ ਤਾਂ ਖਾਸ ਤੌਰ ਤੇ ਅਫਸੋਸ ਵਾਲੇ ਦਿਨ, ਖਾਸ ਤੌਰ ਤੇ ਜਿਸ ਦਿਨ ਸੰਸਕਾਰ ਹੋ ਰਿਹਾ, ਸ਼ਮਸ਼ਾਨ ਘਾਟ ਦੇ ਬਿਲਕੁਲ ਗੇਟ ਤੇ ਆ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਦੁਸ਼ਮਣ ਤੋਂ ਦੁਸ਼ਮਣ ਵੀ ਇੱਕ ਦਿਨ ਲਈ ਦੁਸ਼ਮਣੀ ਭੁੱਲ ਜਾਂਦਾ ਇਸ ਗੱਲ। ਉਹ ਤਾਂ ਫਿਰ ਸਾਡੇ ਨੇ ਦੁਸ਼ਮਣ ਤਾਂ ਕਰਦੇ ਸਾਡੇ ਨੇ ਵਲੰਟੀਅਰ। ਮੈਂ ਉਹਨਾਂ ਨੂੰ ਕਿਹਾ ਸੀ ਕਿ ਬਾਅਦ 'ਚ ਕਦੇ ਮਤਭੇਦ ਆਪਾਂ ਬਾਅਦ 'ਚ ਠੀਕ ਕਰ ਲਾਂਗੇ, ਕਦੇ ਫੇਰ ਬਹਿ ਜਾਵਾਂਗੇ। ਉਹਨਾਂ ਨੇ ਵੀਡੀਓ ਵੀ ਪਈ ਹੈ ਤਾਂ ਉਹਨਾਂ ਨੇ ਕਿਸ ਤਰ੍ਹਾਂ ਚਾਰ ਪੰਜ ਸੀਗੇ ਤੇ ਉਹ ਸਾਡੇ ਜਿਹੜੇ ਸਿਕਿਉਰਿਟੀ ਵਾਲਾ ਮੁੰਡਾ ਸੀ, ਉਹਦੀ ਵਰਦੀ, ਉਹਦੇ ਗਲ ਨੂੰ ਹੱਥ ਪਾਇਆ, ਬਕਾਇਦਾ ਵੀਡੀਓ ਹੈ, ਐਸਐਚਓ ਸਾਹਿਬ ਚਸ਼ਮਦੀਦ ਸੀਗੇ। ਸੋ ਮੈਂ ਆਪਣੇ ਵੱਲੋਂ ਤਾਂ ਕੁਝ ਨਹੀਂ ਕਰਿਆ ਜਿਹੜਾ ਉਹਨਾਂ ਨੇ ਮੇਰੇ ਤੇ ਕੀਤਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ।
ਪੁਲਿਸ ਵਾਲੇ ਵੱਲੋਂ ਹੋਇਆ?
ਉਹ ਪੁਲਿਸ ਵਾਲਾ ਜਿਹੜਾ ਮੁੰਡਾ ਹੈ, ਕਹਿੰਦਾ ਜੀ ਮੇਰੀ ਵਰਦੀ ਨੂੰ ਹੱਥ ਪਾਇਆ, ਮੈਂ ਕੀ ਕਰ ਸਕਦਾ? ਇਹਦੇ ਵਿੱਚ ਮੈਂ ਹੈ ਨਹੀਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਮਾਮਲਾ ਵੀ ਜਿਹੜਾ ਉਹ ਠੀਕ ਹੋ।
ਹੁਣ ਤੁਹਾਡੇ ਨਾਲ ਕਿੰਨੇ ਪੁਲਿਸ ਵਾਲੇ ਸਿਕਿਉਰਿਟੀ
ਜਿਹੜੀ ਸਾਡੀ ਕਮਾਂਡੋ ਨੇ ਕੁਝ ਸੰਗਰੂਰ ਡਿਸਟ੍ਰਿਕਟ ਵਾਲੇ, ਉਹ ਪ੍ਰੋਟੋਕਾਲ ਦੇ ਮੁਤਾਬਕ ਨੂੰ ਚੱਲਦੇ ਨੇ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।